ਆਪਾਂ ਵੀ ਉਹ ਵੇਚੀ ਨਹੀਂ ਬਾਅਦ ਦੇ ਵਿੱਚ। ਤੇ ਉਹ ਡਾਕਟਰ ਆਪਣਾ ਕਪੂਰਿਆਂ ਵਾਲਾ, ਉਹ ਕਹਿੰਦਾ ਵੀ ਤੁਹਾਡੀ ਸੋਚ ਬਹੁਤ ਵਧੀਆ ਵਾ, ਵੀ ਇੱਥੇ ਆਪਣੇ ਘਰੇ ਹੀ ਉਹਦੇ ਵੀ ਵਿਚਾਰੀ ਦੇ ਸਵਾਸ ਪੂਰੇ ਹੋਏ ਆ, ਵੀ ਆਪਾਂ ਐਵੇਂ ਕਹੀਏ।
ਹੂੰ। ਹਾਂਜੀ। ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਤੁਹਾਨੂੰ ਇੱਕ ਜਿਹੜੀ ਪੂਰੀ ਸ਼ੌਕੀਨ ਹੈ ਜਿਹੜੀ ਝੋਟੀ ਦਿਖਾਉਣ ਲੱਗੇ ਆ, ਤੇ ਝੋਟੀ ਦਾ ਸਾਰਾ ਬਾਇਓ ਡਾਟਾ ਰਿਕਾਰਡ ਜੋ ਵੀ ਹੈਗਾ ਆਪਾਂ ਬਾਈ ਜੀ ਉਹਨਾਂ ਨਾਲ ਗੱਲਬਾਤ ਕਰਕੇ ਆਪਾਂ ਤੇ ਇਹਦੇ ਬਾਰੇ ਸਾਰੀ ਜਾਣਕਾਰੀ ਲਵਾਂਗੇ। ਬਾਈ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਵੀਰੇ ਪਹਿਲਾਂ ਤੁਸੀਂ ਆਪਦਾ ਨਾਂ ਦੱਸ ਦਿਓ ਜੀ, ਤੁਹਾਡਾ ਨਾਂ ਕੀ ਹੈ ਜੀ?
ਨਾਮ ਮੇਰਾ ਵੀਰੇ ਲਵਜੀਤ ਸਿੰਘ ਤੂਰ ਆ, ਪਿੰਡ ਦਾਤਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਤੇ ਵੀਰੇ ਇਹ ਜਿਹੜੀ ਆਪਣੀ ਝੋਟੀ ਆ ਘਰ ਦੀ ਹੋਈ ਆ ਇਹ?
ਹਾਂਜੀ, ਘਰ ਦੀ ਹੈ, 3.5 ਸਾਲ ਉਮਰ ਹੈ ਇਹਦੀ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ ਵੀਰੇ ਆਪਣੀ ਘਰ ਦੀ ਆ, ਇਹਦੀ ਪਹਿਲਾਂ ਆਪਾਂ ਮਾਂ ਦੀ ਡਿਟੇਲ ਬਾਰੇ ਜਾਣਕਾਰੀ ਲੈ ਲਈਏ ਵੀ ਇਹਦੀ ਮਾਂ ਦਾ, ਕਿਉਂਕਿ ਹਨਾ ਫੇਰ ਹੀ ਗਾਂਹ ਗੱਲਬਾਤ ਕਰਾਂਗੇ ਜੀ ਆਪਾਂ।
ਹਾਂਜੀ ਵੀਰੇ, ਉਹ ਵੀ ਜਿਹੜੀ ਇਹਦੀ ਮਾਂ ਸੀ ਉਹ 15 ਸੂਏ ਲਏ ਆਪਾਂ ਆਪਣੇ ਇੱਥੇ ਘਰ ਦੀ ਸੀਗੀ ਆਪਣੇ ਕੋਲੇ ਉਹ।
ਠੀਕ ਹੈ ਜੀ।
ਤੇ ਉਹ ਇੱਥੇ ਆਪਾਂ ਵੀ ਉਹ ਵੇਚੀ ਨਹੀਂ ਬਾਅਦ ਦੇ ਵਿੱਚ। ਤੇ ਉਹ ਡਾਕਟਰ ਆਪਣਾ ਕਪੂਰਿਆਂ ਵਾਲਾ, ਉਹ ਕਹਿੰਦਾ ਵੀ ਤੁਹਾਡੀ ਸੋਚ ਬਹੁਤ ਵਧੀਆ ਵਾ, ਵੀ ਇੱਥੇ ਆਪਣੇ ਘਰੇ ਹੀ ਉਹਦੇ ਵੀ ਵਿਚਾਰੀ ਦੇ ਸਵਾਸ ਪੂਰੇ ਹੋਏ ਆ, ਵੀ ਆਪਾਂ ਐਵੇਂ ਕਹੀਏ।
ਹੂੰ। ਹਾਂਜੀ। ਹਾਂਜੀ।
ਤੇ ਇੱਥੇ ਘਰੇ ਹੀ ਸੀਗੇ ਆਪਣੇ ਉਹ, ਤੇ ਉਹ ਆਪਾਂ ਵੇਚੀ ਵੀ ਨਹੀਂ ਗਈ, ਤੇ ਚੰਗਾ ਦੁੱਧ 10-12 ਲੀਟਰ ਦੁੱਧ ਜਾਣੀ ਦਿੰਦੀ ਰਹੀ ਆਪਣੀ।
ਹਾਂ ਠੀਕ ਹੈ, ਚਲੋ ਵਧੀਆ ਗੱਲ ਆ। 10-12 ਕਿੱਲੋ ਹਨਾ ਜੀ, ਜਿਵੇਂ ਪੁਰਾਣਾ ਬਲੱਡ ਸੀ 10-12 ਕਿੱਲੋ ਬਹੁਤ ਸੀ ਹਨਾ ਉਸ ਹਿਸਾਬ ਨਾਲ ਮੱਝ ਦਾ, ਤੇ ਉਹਦੀ ਇਹ ਜਾਣੀ ਦੀ ਝੋਟੀ ਆ ਹਨਾ।
ਹਾਂਜੀ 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 ਹਾਂਜੀ, ਉਹਦੀ ਝੋਟੀ ਆ ਵੀਰੇ, 3.5 ਸਾਲ ਉਮਰ ਹੈ ਇਹਦੀ।
ਠੀਕ ਹੈ ਜੀ।
ਹਾਂਜੀ, ਤੇ 24 ਤਰੀਕ ਨੂੰ ਵੀਰੇ ਇਹਦੇ ਦਿਨ ਹੁਣ ਪੂਰੇ, ਅੱਜ 20 ਤਰੀਕ ਹੋ ਗਈ ਨਾ।
ਗਾਂ ਵਾਲੀ ਆ ਜਿਹੜੀ ਹੁਣ ਆਉਣੀ 24 ਤਰੀਕ, 4 ਦਿਨ ਊਂ ਰਹਿ ਗਏ ਤੇ ਜਿਹੜੇ ਉੱਤੇ ਲੈਣੇ ਆ।
ਹਾਂ ਹਾਂ, ਬਸ 4 ਦਿਨ, 2-4 ਦਿਨ ਜੇ ਉੱਪਰ ਲੈ ਗਈ ਤਾਂ ਉਹਦਾ ਆਪਾਂ ਕਹਿ ਨਹੀਂ ਸਕਦੇ ਕੁਛ ਹਨਾ।
ਹੂੰ ਹੂੰ। ਤੇ ਕਿਹੜਾ ਡਾਕਟਰ ਆਉਂਦਾ ਵੀਰੇ ਆਪਣੇ?
ਗੱਗਾ ਡਾਕਟਰ ਆਉਂਦਾ ਵੀਰੇ ਕਪੂਰਾਂ ਤੋਂ।
ਅੱਛਾ, ਗੱਗਾ ਡਾਕਟਰ ਕਪੂਰੇ ਵਾਲਾ, ਬਹੁਤ ਹਨਾ ਵਧੀਆ ਬੰਦਾ ਆਪਣਾ ਬਾਈ ਆ।
ਹਾਂਜੀ,
ਤੇ ਇਹਦੇ ਹੁਣ ਵੀਰੇ ਗਾਂ ਕਿਹੜਾ ਸੀਮਨ ਲੱਗਿਆ ਝੋਟੀ ਦੇ?
ਇਹ ਬਰਾੜ ਦਾ ਲੱਗਾ ਵੀਰੇ ਇਹਦੇ। ਬਰਾੜ।
ਬਰਾੜ ਦਾ ਜਿਹੜਾ ਇਹਦੇ ਸੀਮਨ ਲੱਗਾ ਤੇ ਵਧੀਆ ਸੀਮਨ ਆ ਜਾਣੀ ਜੀ ਇਹਦੇ ਗਾਂ ਲੱਗਾ ਹੋਇਆ। ਚਲੋ ਗਾਂ ਜਿਹੜੀ ਨਸਲ ਸੁਧਾਰ ਦੇ ਵਿੱਚ ਉਹ ਬਹੁਤ ਮਹੱਤਵਪੂਰਨ ਹੁੰਦਾ ਵਾ। ਤੇ ਜਿਵੇਂ ਹਨਾ ਵੀਰੇ ਥੋੜੇ ਦਿਨ ਬਾਕੀ ਆ, ਲਾਉਂਦੀ ਲੂੰਦੀ ਸੋਹਣਾ ਆਉਂਦੀ ਹਨਾ ਝੋਟੀ, ਤਿਆਰ ਸੋਹਣਾ ਆਉਂਦੀ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ, 2-4 ਦਿਨ ਮੈਨੂੰ ਲੱਗਦਾ ਜ਼ਿਆਦਾ ਹੋ ਸਕਦਾ ਲੈ ਜਾਵੇ। 24 ਤਰੀਕ ਨੂੰ ਜਾਣੀ ਇਹਦੇ ਦਿਨ ਪੂਰੇ ਆ ਵੀਰੇ।
ਹੂੰ ਹੂੰ। ਠੀਕ ਆ। ਤੇ ਕਿਵੇਂ ਹੁਣ ਆਪਣੇ ਕੋਲੇ ਇਹੀ ਨਾਗਾ ਮੁੜ ਕੇ ਕੱਲੀ ਮਗਰ ਵੱਛੀ ਰਹਿ ਜਾਣੀ ਆ, ਤੇ ਕਾਹਤੋਂ ਵੇਚੀ ਜਾਂਦੇ ਬਾਈ?
ਇਹ ਗਊ ਲਿਆਉਣ ਦਾ ਇਰਾਦਾ ਵੀਰੇ, ਗਊਆਂ ਰੱਖਾਂਗੇ ਦੋ ਹਨਾ।
ਠੀਕ ਆ।
ਹਾਂਜੀ, ਇੱਕ ਆਪਣੇ ਕੋਲ ਹੈਗੀ ਬੱਚੀ ਛੋਟੀ ਜਿਹੀ, ਇਹ ਵੀ ਤਿਆਰ ਕਰਨੀ ਆਪਾਂ।
ਠੀਕ ਹੈ ਜੀ।
ਹਾਂਜੀ
ਚਲੋ ਵਧੀਆ ਗੱਲ ਆ।
ਹਾਂਜੀ।
ਤੇ ਇਹੀ ਬੇਨਤੀ ਵੀ ਹੈ ਇੱਕ ਬਈ ਘਰ ਖਾਲੀ ਨਾ ਕਰਿਓ, ਕੋਈ ਨਾ ਕੋਈ ਵੱਟੇ ਦੀ ਵੱਟੇ ਜ਼ਰੂਰ ਲੈ ਆਇਓ।
ਨਹੀਂ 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 ਨਹੀਂ, ਲੈ ਆਉਣੀ ਵੀਰੇ, ਲੈ ਆਉਣੀ, ਦੋ ਗਊਆਂ ਲਿਆਉਣ ਦਾ ਇਰਾਦਾ ਆਪਣਾ।
ਹਾਂ ਚਲੋ ਵਧੀਆ ਗੱਲ ਆ ਹਨਾ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਬਾਈ ਆਪਾਂ ਮੁੱਲ ਮੁੱਲ ਕੀ ਕਰਦੇ ਆ?
ਮੁੱਲ ਫੋਨ ਤੇ ਹੀ ਕਰਾਂਗੇ ਵੀਰੇ।
ਫੋਨ ਤੇ ਹੀ ਕਰੋਗੇ ਹਨਾ?
ਹਾਂਜੀ ਹਾਂਜੀ, ਨੰਬਰ ਦੇ ਦਿਆਂਗੇ।
ਹਾਂਜੀ।
ਤੇ ਆਪਣਾ ਹੈਗਾ ਐਡਰੈਸ ਹੈਗਾ ਪਿੰਡ ਦਾਤਾ ਜੀ, ਜ਼ਿਲ੍ਹਾ ਮੋਗਾ ਵਾ, ਨੇੜੇ ਸਰਕਾਰੀ ਹਾਈ ਸਕੂਲ ਆਪਣਾ, ਆਪਣੇ ਘਰ ਦੀ ਲੋਕੇਸ਼ਨ ਹੈਗੀ ਆ, ਵੀ ਜਾਂ ਆਪਣੇ ਨੇੜੇ ਜਮਾਂ ਸਰਕਾਰੀ ਸਕੂਲ ਆ।
ਅੱਛਾ ਜੀ। ਮੋਗਾ ਜ਼ਿਲ੍ਹਾ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਮੰਨ ਲਾ ਵੀ ਕਿੱਧਰ ਦੀ, ਮੋਗੇ ਤੋਂ ਕਿੱਧਰ ਦੀ ਆਉਣਾ ਹੋਵੇ ਆਪਣੇ ਬੰਦੇ ਨੇ?
ਮੋਗੇ ਤੋਂ 15 ਕਿਲੋਮੀਟਰ ਆ ਵੀਰੇ, ਫਤਿਹਗੜ੍ਹ ਆਉਣਾ ਪਊਗਾ ਲੁਹਾਰਾ ਚੌਂਕ ਵੱਜਦੀ, ਜੇ ਮੋਗੇ ਵਿੱਚ ਆਉਣਾ ਤੁਸੀਂ।
ਠੀਕ ਆ।
ਜੇ ਧਰਮਕੋਟ ਆਉਣਾ, ਜਲਾਲਾਬਾਦ ਆਉਣਾ ਪਊਗਾ ਜੀ।
ਠੀਕ ਆ।
ਭਿੰਡਰਾਂ ਦੇ ਰੌਲੀ ਦਾਤਾ ਆਪਣਾ, ਜਾਣੀ ਮੇਨ ਆਪਣਾ ਕਹਿ ਦਿੰਦੇ ਆਪਾਂ ਬੰਦੇ ਵੀ ਰੌਲੀ ਦਾਤਾ ਆਪਣਾ।
ਹਾਂ, ਠੀਕ ਆ। ਤੇ ਫੋਨ ਨੰਬਰ ਬੋਲ ਦਿਓ ਵੀਰੇ ਆਪਦਾ।
ਹਾਂਜੀ। ਫੋਨ ਨੰਬਰ ਵੀਰੇ 94179 09887।
ਹਾਂਜੀ। ਠੀਕ ਆ ਜੀ।
ਹਾਂਜੀ।
ਤੇ ਬਾਈ ਨੇ ਫੋਨ ਨੰਬਰ ਵੀ ਆਪਦਾ ਬੋਲਤਾ ਮਿੱਤਰੋ। ਤੇ ਜਿਹੜੀ ਝੋਟੀ ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਤੀ ਆ। ਬਾਈ ਹੁਣਾਂ ਕੋਲੇ ਜਾਣੀ ਦੀ ਇੱਥੇ ਇਹਨਾਂ ਨੇ ਗਊ ਲਿਆਉਣ ਦਾ ਇਰਾਦਾ, ਕਹਿੰਦੇ ਇੱਕ ਹੀ ਆ ਝੋਟੀ ਆ ਤੇ ਵੱਛੀ ਇਹਨਾਂ ਕੋਲੇ ਜਿਹੜੀ ਵਿਕਾਊ ਆ। ਆਰਡਰ ਉਡਰ ਵਧੀਆ ਸੋਹਣਾ ਤਿਆਰ ਕਰਦੀ ਹੁੰਦੀ, ਤੁਸੀਂ ਦੇਖ ਸਕਦੇ ਹੋ, ਸ਼ੌਕੀਨ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਲੋੜਵੰਦ ਨੂੰ ਜਿਹਨੂੰ ਚਾਹੀਦੀ ਹੋਈ ਉਹਦੇ ਤੱਕ ਜ਼ਰੂਰ ਪਹੁੰਚਦੀ ਕਰ ਦਿਓ। ਤੇ ਬਾਈ ਹੁਣਾਂ ਨਾਲ ਫੋਨ ਤੇ ਕਰ ਲਿਓ ਸੰਪਰਕ, ਬਣਾ ਲਿਓ ਗੱਲਬਾਤ। ਘਰੇਲੂ ਵਧੀਆ ਆਮ ਪਰਿਵਾਰ ਆ ਤੇ ਰੇਟ ਰੂਟ ਤੁਹਾਡਾ ਬਣ ਜੂਗਾ ਬਾਈ ਹੁਣਾਂ ਨਾਲ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।